ਕੋਈ ਵੀ ਵਿਆਹ ਹੋਵੇ, ਸਭ ਤੋਂ ਪਹਿਲਾਂ ਲੋਕ ਹੁਣ ਇਹੀ ਸੋਚਣ ਲੱਗਦੇ ਆ ਕਿ ਇਹ ਲਵ ਮੈਰਿਜ ਆ ਜਾਂ ਫਿਰ ਅਰੇਂਜ ਮੈਰਿਜ ਆ। ਤੁਹਾਨੂੰ ਪਤਾ ਹੀ ਆ, ਸੁਖਬੀਰ ਸਿੰਘ ਬਾਦਲ ਦੀ ਬੇਟੀ ਹਰਕੀਰਤ ਕੌਰ ਬਾਦਲ ਦਾ ਵਿਆਹ ਹੋਇਆ ਤੇ ਬਹੁਤ ਸਾਰੇ ਲੋਕ, ਖਾਸ ਕਰਕੇ ਕੁੜੀਆਂ, ਇਹੀ ਸੋਚ ਰਹੀਆਂ ਨੇ ਕਿ ਜਿਹੜਾ ਮੁੰਡਾ ਹਰਕੀਰਤ ਕੌਰ ਬਾਦਲ ਨੂੰ ਮਿਲਿਆ, ਉਹ ਇੱਕ ਸੋਹਣਾ ਸੁਨੱਖਾ ਉੱਚਾ ਲੰਮਾ ਗੱਭਰੂ ਆ, ਘਰੋਂ ਵੀ ਬਹੁਤ ਜ਼ਿਆਦਾ ਅਮੀਰ ਆ, ਹਜ਼ਾਰਾਂ ਏਕੜ ਜ਼ਮੀਨ ਉਸਦੇ ਕੋਲ ਆ। ਕੀ ਇਹ ਅਰੇਂਜ ਮੈਰਿਜ ਹੋਈ ਆ ਜਾਂ ਫਿਰ ਹਰਕੀਰਤ ਕੌਰ ਬਾਦਲ ਨੇ ਇਹ ਜਿਹੜਾ ਮੁੰਡਾ ਖੁਦ ਲੱਭਿਆ? ਤੁਹਾਨੂੰ ਇਸ ਸਾਰੀ ਜਾਣਕਾਰੀ ਦੇਵਾਂਗੇ ਕਿ ਹਰਕੀਰਤ ਕੌਰ ਬਾਦਲ, ਤੁਹਾਨੂੰ ਵੀ ਪਤਾ, ਪੂਰੇ ਪੰਜਾਬ ਨੂੰ ਪਤਾ ਕਿ ਵੱਡੇ ਘਰਾਣਿਆਂ ਦੇ ਜਿਹੜੇ ਬੱਚੇ ਆ, ਉਹ ਅਕਸਰ ਵਿਦੇਸ਼ਾਂ ਦੇ ਵਿੱਚ ਪੜ੍ਹਦੇ ਆ। ਜਦੋਂ ਵਿਦੇਸ਼ਾਂ ਦੇ ਵਿੱਚ ਪੜ੍ਹਦੇ ਆ ਤੇ ਉਹ ਥੋੜ੍ਹੇ ਜਿਹੇ ਇੰਡੀਪੈਂਡੈਂਟ ਵੀ ਹੁੰਦੇ ਆ। ਜਿਸ ਤਰੀਕੇ ਦੇ ਨਾਲ ਆਪਾਂ ਵੇਖਦੇ ਆ, ਜਿਹੜੇ ਬੱਚੇ ਆਤਮ ਨਿਰਭਰ ਹੋ ਜਾਂਦੇ ਆ, ਉਸ ਤੋਂ ਬਾਅਦ ਉਹ ਆਪਣੇ ਫੈਸਲੇ, ਖਾਸ ਕਰਕੇ ਵਿਆਹ ਦੇ ਫੈਸਲੇ, ਉਹ ਖੁਦ ਲੈਂਦੇ ਆ। ਸੁਖਬੀਰ ਸਿੰਘ ਬਾਦਲ ਦੀ ਬੇਟੀ ਹਰਕੀਰਤ ਕੌਰ ਬਾਦਲ ਬਹੁਤ ਹੀ ਲਾਇਕ ਬੱਚੀ ਹੈ ਤੇ ਉਸ ਦੇ ਲਈ ਜੋ ਮੁੰਡਾ ਮਿਲਿਆ, ਉਹ ਵੀ ਬਹੁਤ ਜ਼ਿਆਦਾ ਸੋਹਣਾ ਸੁਨੱਖਾ, ਜਿੰਨਾ ਓਨਾ ਹੀ ਉਹ ਵੱਡੇ ਕਾਰੋਬਾਰ ਸੰਭਾਲਦਾ, ਓਨਾ ਹੀ ਉਹ ਬੱਚਾ ਲਾਇਕ ਆ। ਉਸ ਦਾ ਨਾਂ ਤੇਜਵੀਰ ਸਿੰਘ ਤੂਰ ਤੇ ਉਸ ਦਾ ਪਿਛੋਕੜ ਜਲੰਧਰ ਦੇ ਕਪੂਰਥਲਾ ਦੇ ਸੰਬੰਧਿਤ ਇੱਕ ਪਿੰਡ ਦੇ ਨਾਲ ਆ, ਜਿੱਥੇ ਉਹਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਆ। ਤੁਹਾਨੂੰ ਦੱਸ ਦਿੰਦੇ ਆ ਕਿ ਅਰੇਂਜ ਮੈਰਿਜ ਆ ਇਹ ਲਵ।